ਇੱਦਾਂ ਦਾ ਕੁਛ ਨਹੀਂ ਦੱਸਿਆ। ਇਹੋ ਕਿਹਾ ਸੀ ਉਹਨੇ ਕਿ ਆਪਾਂ ਜਾਵਾਂਗੇ, ਇੱਦਾਂ ਕਰਾਂਗੇ, ਉੱਦਾਂ ਕਰਾਂਗੇ। ਬਾਅਦ ਮੁੜ ਕੇ ਇਕੱਲੀ ਚਲ ਗਈ ਹੈ ਜੀ, ਦੱਸਣ ਤੋਂ ਬਿਨਾਂ ਹੀ। ਹਾਂਜੀ। ਉਸ ਤੋਂ ਬਾਅਦ ਮੁੜ ਕੇ ਇਹਨਾਂ ਨੇ ਸਾਨੂੰ ਬਿਨਾਂ ਦੱਸਣ ਤੋਂ ਹੀ ਕੈਨੇਡਾ ਦੀ ਫਾਈਲ ਕੁੜੀ ਦੀ ਇਕੱਲੀ ਦੀ ਲਾਤੀ ਤੇ ਇਕੱਲੀ ਨੂੰ ਬਾਹਰ ਭੇਜਤਾ, ਸਾਨੂੰ ਦੱਸਿਆ ਵੀ ਨਹੀਂ। ਮਹੀਨਾ ਕੀ ਰਹੀ ਹੈ ਜੀ ਮੇਰੇ ਕੋਲ। ਕਹਿੰਦੇ ਕਿ ਉੱਥੇ ਜਾਵਾਂਗੇ, ਸੈਟਲ ਹੋਵਾਂਗੇ, ਪੀ ਆਰ ਹੋਊਗੀ। ਹਾਂਜੀ।
ਹਾਂਜੀ, ਅਸੀਂ ਤੇ ਲੜਕੇ ਦੀ ਤੇ ਲੜਕੀ ਦੀ ਸ਼ਾਦੀ ਇਸ ਕਰਕੇ ਕੀਤੀ ਸੀ ਕਿ ਚਲੋ ਦੋਵੇਂ ਜੀ ਜਾ ਕੇ ਆਪਣੀ ਜ਼ਿੰਦਗੀ ਜਿਹੜੀ ਆਸਾਨੀ ਨਾਲ ਜੀ ਸਕਣ।
ਨਹੀਂ, ਜਦੋਂ ਗਈ ਆ ਉਦੋਂ ਇੱਕ ਵਾਰੀ ਗੱਲ ਹੋਈ ਆ ਤੇ ਮੈਂ ਕਿਹਾ ਮੈਂ ਕਿਹਾ ਤੂੰ ਚੰਗਾ ਨਹੀਂ ਕੀਤਾ, ਤੇ ਜੇ ਇਦਾਂ ਦੀ ਕੋਈ ਪਹਿਲਾਂ ਗੱਲ ਸੀ ਤੇ ਮੈਨੂੰ ਦੱਸ ਦਿੰਦੀ। ਤੇ ਕਹਿੰਦੀ ਕਿ ਮੈਂ ਜੋ ਕਰਨਾ ਸੀ ਕਰਤਾ ਤੇ ਹੁਣ ਜ਼ਿਆਦਾ ਰੌਲਾ ਨਾ ਪਾ, ਕਿਉਂਕਿ ਮੈਂ ਦਰਖਾਸਤ ਦਿੱਤੀ ਸੀ ਨਾ। ਕਹਿੰਦੇ ਆਪਣੀ ਦਰਖਾਸਤ ਵਾਪਸ ਲੈ ਲਾ, ਜਦੋਂ ਮੇਰੇ ਕੋਲ ਪੈਸੇ ਹੋਣਗੇ ਮੈਂ ਦੇ ਦਾਂਗਾ। ਮੈਂ ਤਾਂ ਇਹੋ ਕਹਿਣਾ ਚਾਹੁੰਦਾ ਕਿ ਸਾਨੂੰ ਸਾਡੇ ਪੈਸੇ ਵਾਪਸ ਮਿਲ ਜਾਣ ਜੀ, ਇਨਸਾਫ ਹੋਣਾ ਚਾਹੀਦਾ ਸਾਡੇ ਨਾਲ। ਮੈਡਮ, ਜੇ ਇਦਾਂ ਦਾ ਦੱਸਿਆ ਹੁੰਦਾ ਤਾਂ ਮੈਂ ਸ਼ਾਇਦ ਵਿਆਹ ਹੀ ਨਾ ਕਰਾਉਂਦਾ ਇਹਦੇ ਨਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਪੰਜਾਬ ਦੇ ਵਿੱਚ ਨੌਜਵਾਨਾਂ ਦੇ ਵਿੱਚ ਵਿਦੇਸ਼ ਜਾਣ ਦਾ ਕਰੇਜ਼ ਇੰਨਾ ਵੱਧ ਚੁੱਕਿਆ ਹੈ ਕਿ ਲੋਕ ਰਿਸ਼ਤਿਆਂ ਦੀ ਕਦਰ ਕਰਨਾ ਵੀ ਭੁੱਲ ਚੁੱਕੇ ਹਨ। ਪਹਿਲਾਂ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ ਹਨ ਕਿ ਕੁਝ ਲੜਕੇ ਜਾਂ ਲੜਕੀਆਂ ਜੋ ਨੇ ਵਿਦੇਸ਼ ਜਾਣ ਦੇ ਚਾਅ ਦੇ ਵਿੱਚ ਆਪਣੇ ਪਤੀ ਜਾਂ ਪਤਨੀ ਜਿਹੜੀਆਂ ਨੇ ਉਹ ਧੋਖਾ ਦੇ ਜਾਂਦੀਆਂ ਨੇ। ਤੇ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਪਿੰਡ lopoke ਦੇ ਅਧੀਨ ਚੱਕ ਮਿਸ਼ਰੀ ਖਾਨ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਪਤੀ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਕਿਉਂਕਿ ਉਹਨਾਂ ਦੀ ਪਤਨੀ ਵਿਦੇਸ਼ ਜਾ ਕੇ ਉਹਨਾਂ ਨੂੰ ਬਿਲਕੁਲ ਹੀ ਭੁੱਲ ਗਈ ਹੈ ਤੇ ਕੁ- ਪੈਸੇ ਜਿਹੜੇ ਨੇ ਉਹ ਪਤੀ ਦੇ ਵੱਲੋਂ ਲਗਾਏ ਗਏ ਨੇ, ਲੇਕਿਨ ਪਤਨੀ ਦੀ ਗੱਲ ਕੀਤੀ ਜਾਵੇ ਤਾਂ ਉਹ ਵਿਦੇਸ਼ ਜਾ ਕੇ ਆਪਣੇ ਸਾਰੇ ਰਿਸ਼ਤੇ ਜੋ ਹੈ ਵਿਆਹ ਕਰਾ ਕੇ ਇੱਥੋਂ ਗਏ ਸੀ ਉਹ ਭੁੱਲ ਚੁੱਕੀ ਹੈ। ਤਾਂ ਗੱਲਬਾਤ ਕਰਦੇ ਹਾਂ, ਮੇਰੇ ਨਾਲ ਸੂਰਜਪਾਲ ਸਿੰਘ ਮੌਜੂਦ ਨੇ ਚੱਕ ਮਿਸ਼ਰੀ ਖਾਨ ਤੋਂ। ਵੀਰ ਜੀ, ਕੀ ਹੁੰਦਾ ਹੈ, ਕਿਸ ਤਰ੍ਹਾਂ ਤੁਹਾਡਾ ਵਿਆਹ ਪਹਿਲਾਂ ਕਦੋਂ ਹੋਇਆ ਤੇ ਕਿਸ ਤਰ੍ਹਾਂ ਇਹ ਸਾਰੀ ਅ, ਜਿਹੜੀ ਕਹਾਣੀ ਹੈ ਹੁੰਦੀ ਹੈ ਕਿ ਅ, ਪਤਨੀ ਵਿਦੇਸ਼ ਜਾਂਦੀ?
ਭੈਣ ਜੀ, ਸੱਤ ਇੱਕ ਦੋ ਹਜ਼ਾਰ ਬਾਈ 'ਚ ਸਾਡਾ ਵਿਆਹ ਹੋਇਆ ਕਿ ਬਾਹਰ ਜਾਣਾ, ਦੋਵਾਂ ਜੀਆਂ ਨੇ ਇਕੱਠਿਆਂ ਜਾਣਾ। ਇਹੋ ਗੱਲ ਹੋਈ ਕਿ ਦੋਵਾਂ ਜਣੇ ਇਕੱਠਿਆਂ ਜਾਣਾ, ਇੰਗਲੈਂਡ 'ਚ ਜਾਣਾ। ਏਜੰਟ ਕੋਲ ਫਾਈਲ ਲਾਈ ਆ, ਮੁੜ ਕੇ ਫਾਈਲ ਡੈਫਰ ਹੋ ਗਈ। ਫੀਸਾਂ ਫੂਸਾਂ ਅਸੀਂ ਤਾਰੀਆਂ, ਸਾਢੇ ਗਿਆਰਾਂ ਲੱਖ ਆਪਾਂ ਫੀਸ ਤਾਰੀ ਸਾਰੀ, ਮਤਲਬ ਸਟੇਟਮੈਂਟ ਮੇਰੇ ਕੋਲ ਪਈ ਆ। ਉਸ ਤੋਂ ਬਾਅਦ ਜਿਹੜੀ ਫੀਸ ਆਈ ਇਹਨਾਂ ਦੇ ਅਕਾਊਂਟ 'ਚ ਹੀ ਆਈ ਸੀ। ਫਿਰ ਇਹਨਾਂ ਨੂੰ ਮੈਂ ਕਿਹਾ ਕਿ ਫੀਸ ਚਲੋ ਅਕਾਊਂਟ 'ਚ ਵਾਪਸ ਆ ਗਈ ਤੇ ਆਪਾਂ ਫੀਸ ਮੈਨੂੰ ਦੇ ਦਿਓ, ਜਦੋਂ ਫੇਰ ਫਾਈਲ ਲਾਵਾਂਗੇ ਫੇਰ ਅਸੀਂ ਪੈਸੇ ਦੇ ਦਾਂਗੇ, ਕੋਈ ਗੱਲ ਨਹੀਂ। ਕਹਿੰਦੇ ਨਹੀਂ ਕੋਈ ਗੱਲ ਨਹੀਂ, ਇੱਥੇ ਕਿਹੜੇ ਬੇਗਾਨੇ ਆ। ਉਸ ਤੋਂ ਬਾਅਦ ਮੁੜ ਕੇ ਇਹਨਾਂ ਨੇ ਸਾਨੂੰ ਬਿਨਾਂ ਦੱਸਣ ਤੋਂ ਹੀ ਕੈਨੇਡਾ ਦੀ ਫਾਈਲ ਕੁੜੀ ਦੀ ਇਕੱਲੀ ਦੀ ਲਾਤੀ ਤੇ ਇਕੱਲੀ ਨੂੰ ਬਾਹਰ ਭੇਜਤਾ, ਸਾਨੂੰ ਦੱਸਿਆ ਵੀ ਨਹੀਂ।
ਇਹ ਸਾਰਾ ਜੋ ਫਾਈਲ ਲਗਾਈ ਗਈ ਸਾਰਾ ਕੁਝ ਇਹ ਵਿਆਹ ਤੋਂ ਬਾਅਦ ਹੋਇਆ ਕਿ ਵਿਆਹ ਤੋਂ ਪਹਿਲਾਂ?
ਬਾਅਦ ਹੋਇਆ ਜੀ ਸਾਰਾ ਕੁਝ, ਬਾਅਦ 'ਚ ਹੋਇਆ ਸਾਰਾ ਕੁਝ।
ਵਿਆਹ ਤੋਂ ਪਹਿ- ਬਾਅਦ ਹੋਇਆ। ਤੇ ਕੀ ਕਹਿੰਦੇ ਸੀ, ਕਿਉਂਕਿ ਪਤਨੀ ਤੁਹਾਡੇ ਨਾਲ ਕਿੰਨੀ ਦੇਰ ਰਹੀ ਹੈ, ਕੀ ਉਹਦੇ ਵੱਲੋਂ ਤੁਹਾਡੇ ਨਾਲ ਵਾਅਦੇ ਕੀਤੇ ਗਏ, ਵਿਦੇਸ਼ ਜਾਣ ਦੇ ਚਾਅ ਦੇ ਵਿੱਚ ਕੀ ਕੀ ਕਿਹਾ ਗਿਆ?
ਮਹੀਨਾ ਕੀ ਰਹੀ ਹੈ ਜੀ ਮੇਰੇ ਕੋਲ। ਕਹਿੰਦੇ ਕਿ ਉੱਥੇ ਜਾਵਾਂਗੇ, ਸੈਟਲ ਹੋਵਾਂਗੇ, ਪੀ ਆਰ ਹੋਊਗੀ। ਹਾਂਜੀ।
ਤੇ ਪੈਸਿਆਂ ਦੀ ਜਿਸ ਤਰ੍ਹਾਂ ਗੱਲ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਵੱਲੋਂ ਫੀਸ ਭਰੀ ਗਈ, ਆਹ ਸਾਰੇ ਲਗਾਏ ਗਏ, ਇਹ ਕਿਸ ਤਰ੍ਹਾਂ ਫੀ- ਫੀਸ ਦਿੱਤੀ ਗਈ?
ਇਹ ਮੈਡਮ ਫੀਸ ਅਕਾਊਂਟ ਰਾਹੀਂ ਸੈਂਡ ਕੀਤੀ ਗਈ ਹੈ, ਮੇਰੇ ਡੈਡੀ ਉਹਨਾਂ ਦੇ ਅਕਾਊਂਟ 'ਚੋਂ ਉਹ ਕੁੜੀ ਦੇ ਪਿਓ ਨੂੰ ਸੈਂਡ ਕੀਤੇ ਗਏ ਪੈਸੇ। ਸਾਰੀਆਂ ਸਟੇਟਮੈਂਟਾਂ ਸਾਡੇ ਕੋਲ ਆ ਜੀ।
ਉਸ ਤੋਂ ਬਾਅਦ ਹੀ ਲੜਕੀ ਦੇ ਵੱਲੋਂ ਤੁਹਾਡੇ ਨਾਲ ਗੱਲਬਾਤ ਬਿਲਕੁਲ ਬੰਦ ਕਰ ਦਿੱਤੀ ਗਈ?
ਨਹੀਂ, ਜਦੋਂ ਗਈ ਆ ਉਦੋਂ ਇੱਕ ਵਾਰੀ ਗੱਲ ਹੋਈ ਆ ਤੇ ਮੈਂ ਕਿਹਾ ਮੈਂ ਕਿਹਾ ਤੂੰ ਚੰਗਾ ਨਹੀਂ ਕੀਤਾ, ਤੇ ਜੇ ਇਦਾਂ ਦੀ ਕੋਈ ਪਹਿਲਾਂ ਗੱਲ ਹੀ ਤੇ ਮੈਨੂੰ ਦੱਸ ਦਿੰਦੀ। ਤੇ ਕਹਿੰਦੀ ਕਿ ਮੈਂ ਜੋ ਕਰਨਾ ਸੀ ਕਰਤਾ ਆ, ਤੇ ਹੁਣ ਜ਼ਿਆਦਾ ਰੌਲਾ ਨਾ ਪਾ, ਕਿਉਂਕਿ ਮੈਂ ਦਰਖਾਸਤ ਦਿੱਤੀ ਸੀ ਨਾ। ਕਹਿੰਦੀ ਆਪਣੀ ਦਰਖਾਸਤ ਵਾਪਸ ਲੈ ਲਾ, ਜਦੋਂ ਮੇਰੇ ਕੋਲ ਪੈਸੇ ਹੋਣਗੇ ਮੈਂ ਦੇ ਦਾਂਗੀ।
ਅੱਛਾ, ਕਿ ਵਿਦੇਸ਼ ਜਾਣ ਤੋਂ ਬਾਅਦ ਉਹਨੇ ਤੁਹਾਡੇ ਨਾਲ ਰਿਸ਼ਤਾ ਹੀ ਤੋੜ ਦਿੱਤਾ ਸਿੱਧਾ?
ਹਾਂਜੀ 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 ਹਾਂਜੀ।
ਤੇ ਤੁਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਨਹੀਂ ਗੱਲਬਾਤ ਕੀਤੀ? ਕਿੱਥੋਂ ਦੀ ਲੜਕੀ ਸੀ, ਕਿੱਥੇ ਤੁਹਾਡਾ ਵਿਆਹ ਹੋਇਆ ਸੀ?
ਇਹ ਪਿੰਡ ਢੰਡ ਕਸੇਲ ਹੈ ਜੀ, ਬਾਬਾ ਬੁੱਢਾ ਸਾਹਿਬ ਦੇ ਕੋਲ ਪਿੰਡ ਆ।
ਲੜਕੀ ਦਾ ਨਾਮ ਕੀ ਸੀ?
ਲੜਕੀ ਦਾ ਨਾਮ ਰਮਨਦੀਪ ਕੌਰ ਹੈ ਜੀ, ਉਹਦੇ ਡੈਡੀ ਦਾ ਨਾਮ ਜਸਪਾਲ ਸਿੰਘ ਹੈ।
ਉਮਰ ਕਿੰਨੀ ਸੀ ਲੜਕੀ ਦੀ?
ਲੜਕੀ ਦੀ ਉਮਰ ਹੈਗੀ ਸਤਾਈ ਕੁ ਸਾਲ ਜੀ।
ਸਤਾਈ ਸਾਲ।
ਹਾਂਜੀ।
ਤੇ ਤੁਸੀਂ ਫਿਰ ਇਸ ਤੋਂ ਬਾਅਦ ਜਦੋਂ ਉਹਨਾਂ ਨੇ ਬੰਦ ਗੱਲ ਤੁਹਾਡੇ ਨਾਲ ਕਰ ਦਿੱਤੀ, ਤੇ ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਕੀ ਕਿਹਾ ਗਿਆ?
ਉਹਨਾਂ ਨੇ ਇਹ ਗੱਲ ਕਹੀ ਕੁੜੀ ਦੇ ਪਿਓ ਨੇ, ਕਹਿੰਦਾ ਵੀ ਜੋ ਵੀ ਤੇਰੇ ਕੋਲ ਹੁੰਦਾ ਤੂੰ ਕਰ ਲੈ, ਅਸੀਂ ਜੋ ਕਰਨਾ ਸੀ ਕਰਤਾ, ਨਾ ਤੈਨੂੰ ਪੈਸੇ ਦੇਣੇ ਈ ਤੇ ਨਾ ਕੋਈ ਗੱਲ ਹੋਣੀ ਹੁਣ ਸਾਡੇ ਨਾਲ ਜੀ।
ਤੁਸੀਂ ਪੁੱਛਿਆ ਨਹੀਂ ਕਿ ਮੇਰੇ ਨਾਲ ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ? ਕਿਉਂਕਿ ਜੋ ਪਹਿਲਾਂ ਵਿਆਹ ਹੋਇਆ ਤਾਂ ਫੇਰੇ ਜਿਹੜੇ ਨੇ, ਚਾਰ ਫੇਰੇ ਲੈ ਗਏ, ਪੂਰਾ ਵਿਆਹ ਦੇ ਬੰਧਨ 'ਚ ਬੱਝੇ, ਲੇਕਿਨ ਬਾਅਦ ਦੇ ਵਿੱਚ ਇਸ ਤਰ੍ਹਾਂ ਇੱਕਦਮ ਵਿਦੇਸ਼ ਜਾ ਕੇ ਜਿਹੜੇ ਆਪਣੀਆਂ ਅੱਖਾਂ ਫੇਰ ਲੈਣੀਆਂ, ਤੁਸੀਂ ਪੁੱਛਿਆ ਨਹੀਂ ਕਿ ਕਿਉਂ ਇਸ ਤਰ੍ਹਾਂ ਮੇਰੇ ਨਾਲ ਕੀਤਾ ਗਿਆ?
ਮੈਡਮ ਗੱਲ ਨਹੀਂ ਕਰਦੇ ਕੋਈ ਤੇ ਧੱਕੇ ਜੇ ਮਾਰਦੇ ਸੀ ਇੱਕ ਹਿਸਾਬ ਨਾਲ, ਜਿੱਦਾਂ ਧੱਕੇ ਮਾਰਦੇ, ਚੱਲ ਜਾ, ਜੋ ਤੇਰੇ ਕੋਲ ਹੁੰਦਾ ਤੂੰ ਕਰ ਲਾ, ਅਸੀਂ ਜੋ ਕਰਨਾ ਹੀ ਕਰ ਲਿਆ। ਉਹਨਾਂ ਦੀ ਨਾ ਇੱਕ ਕੁੜੀ ਪੁਲਿਸ 'ਚ ਹੈ ਜੀ, ਸੁਮਨਦੀਪ ਕੌਰ, ਉਹਦੇ ਕਰਕੇ ਮੇਰੀ ਜਿੰਨੀਆਂ ਮੈਂ ਦਰਖਾਸਤਾਂ ਦਿੱਤੀਆਂ ਦਿਹਾਤੀ ਪੁਲਿਸ ਨੂੰ, ਐਸ ਐਸ ਪੀ ਸਾਹਿਬ ਨੂੰ, ਕੁਛ ਨਹੀਂ ਬਣਿਆ ਜੀ ਉਹਦਾ। ਫਿਰ ਮੁੜ ਕੇ ਹੁਣ ਜਿਹੜਾ ਪਰਚਾ ਹੋਇਆ, ਛੇਆਂ ਜਣਿਆਂ ਤੇ ਪਰਚਾ ਹੋਇਆ, ਇਹ ਵੀ ਮੈਂ ਹਾਈ ਕੋਰਟ ਰਿਟ ਪਾ ਕੇ ਮੈਡਮ ਫੇਰ ਪਰਚਾ ਹੋਇਆ ਜੀ।
ਕਿਸ ਕਿਸ ਤੇ ਪਰਚਾ ਹੋਇਆ ਹੈ ਜਿਹੜਾ? ਹੂੰ
ਪਰਚਾ ਮੈਡਮ ਰਮਨ ਤੇ ਹੋਇਆ, ਜਿਹੜੀ ਕੁੜੀ ਬਾਹਰ ਆ, ਉਹਦੇ ਪਿਓ ਤੇ ਹੋਇਆ ਜਸਪਾਲ ਸਿੰਘ ਤੇ, ਉਹਦੀ ਮੰਮੀ ਤੇ ਹੋਇਆ, ਉਹਦੀ ਜਿਹੜੀ ਵੱਡੀ ਭੈਣ ਆ ਇੱਕ ਟੀਚਰ ਆ, ਉਹਦਾ ਜੀਜਾ ਟੀਚਰ ਆ, ਉਹਨਾਂ ਤੇ ਹੋਇਆ, ਤੇ ਜਿਹੜੀ ਕੁੜੀ ਜਿਹੜੀ ਭੈਣ ਇਹਦੀ ਪੁਲਿਸ 'ਚ ਆ, ਜਿਹਦੇ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋਈ, ਉਹ 'ਤੇ ਹੋਇਆ ਜੀ।
ਹੂੰ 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 ਹੂੰ
ਤੇ ਹੁਣ ਵੀ ਪਰਚਾ ਹੋ ਗਿਆ ਆ, ਐਫ ਆਰ ਆਈ ਤੁਹਾਡੇ ਸਾਹਮਣੇ ਲੈ ਕੇ।
ਤੇ ਪੇਸ਼ ਹੋਏ ਨੇ, ਆਏ ਨੇ?
ਨਾ ਜੀ ਨਾ, ਪੁਲਿਸ ਨੇ ਇਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ, ਪਰਚਾ ਐਫ ਆਰ ਆਈ ਕੱਟ ਦਿੱਤੀ।
ਕਿੰਨੇ ਦਿਨ ਹੋ ਗਏ ਨੇ, ਕਿਹੜੀ ਤਰੀਕ ਨੂੰ ਪਰਚਾ ਹੋਇਆ ਹੈ?
ਇਹ ਨੌ ਤਰੀਕ ਨੂੰ ਹੋਇਆ ਜੀ, ਅੱਠ ਤਰੀਕ ਨੂੰ।
ਅੱਠ ਤਰੀਕ ਨੂੰ ਪਰਚਾ ਹੋਇਆ, ਤੇ ਹਜੇ ਤੱਕ ਕੋਈ ਵੀ ਜਿਹੜਾ ਪੇਸ਼ ਨਹੀਂ ਹੋਇਆ ਗਾ।
ਹਾਂਜੀ। ਕੁਛ ਨਹੀਂ ਮੈਡਮ, ਕੁਛ ਨਹੀਂ, ਨਾ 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 ਕੋਈ ਰੇਡ ਕੀਤੀ ਗਈ ਹੈ ਘਰ 'ਚ, ਕੁਛ ਨਹੀਂ ਕੀਤਾ ਗਿਆ ਜੀ।
ਤੁਸੀਂ ਫਿਰ ਪੁੱਛਿਆ ਨਹੀਂ ਉਹਨਾਂ ਹੂੰ ਤੇ ਫੋਟੋ ਵੀ ਤੁਸੀਂ ਤੁਹਾਡੇ ਕੋਲ ਹੈ ਵਿਆਹ ਦੀ ਕਿ ਜਿਹੜਾ ਵਿਆਹ ਕੀਤਾ ਗਿਆ?
ਹਾਂਜੀ, ਫੋਟੋ ਵੀ ਹੈਗੀ ਮੈਡਮ, ਆ ਸਟੇਟਮੈਂਟਾਂ ਵੀ ਸਾਰੀਆਂ ਹੈਗੀਆਂ ਜੀ ਸਾਡੇ ਕੋਲ।
ਤੁਸੀਂ ਦੇਖ ਸਕਦੇ ਹੋ ਕਿ ਇਹੀ ਲੜਕੀ ਹੈ ਜੋ ਕਿ ਆਪਣੇ ਇਹਨਾਂ ਦੇ ਨਾਲ ਵਿਆਹ ਦੀ ਫੋਟੋ ਹੈ, ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ। ਜਿਸ ਤੋਂ ਬਾਅਦ ਇਹ ਵਿਆਹ ਤੋਂ ਕਿੰਨੀ ਦੇਰ ਬਾਅਦ ਜਾਂਦੀ ਹੈ ਵਿਦੇਸ਼?
ਮੈਡਮ ਇਹ ਤਾਂ ਪਤਾ ਹੀ ਨਹੀਂ ਜੀ, ਕਿਉਂਕਿ ਸਾਨੂੰ ਪਤਾ ਹੀ ਨਹੀਂ ਹੈ,
ਨਹੀਂ, ਤੁਹਾਡੇ ਨਾਲ ਅ, ਵਿਆਹ ਤੋਂ ਬਾਅਦ ਵਿਦੇਸ਼ ਕਿੰਨੀ ਦੇਰ ਬਾਅਦ ਜਾਂਦੀ?
ਸਾਨੂੰ ਪਤਾ ਹੀ ਕੁਝ ਨਹੀਂ ਕਦੋਂ ਗਈ ਹੈ ਜੀ, ਦੱਸਿਆ ਨਹੀਂ ਸਾਨੂੰ।
ਵਿਆਹ ਤੋਂ ਬਾਅਦ ਤੁਹਾਡੇ ਨਾਲ ਨਹੀਂ ਸੀ ਰਹਿੰਦੀ?
ਨਾ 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 ਨਾ, ਮਹੀਨਾ ਕੁ ਘਰ ਰਹੀ, ਉਸ ਤੋਂ ਬਾਅਦ ਕਹਿੰਦੇ ਕਿ ਜਿਹੜਾ ਏਜੰਟ ਆ ਪਿੰਡੋਂ ਸ਼ਹਿਰ ਆਉਣਾ ਦੂਰ ਪੈਂਦਾ ਅਤੇ ਅਸੀਂ ਸ਼ਹਿਰ 'ਚ ਰਹਿੰਦੇ ਹਾਂ ਅਤੇ ਅਸੀਂ ਲਾਗੇ ਚੱਲ ਜਿਆ ਕਰਾਂਗੇ ਅਤੇ ਮੁੜ ਕੇ ਜਦੋਂ ਵੀਜ਼ਾ ਆ ਜਾਊਗਾ ਉਦੋਂ ਫਿਰ ਘੱਲ ਦਾਂਗੇ ਤੁਹਾਨੂੰ।
ਅੱਛਾ, ਵਿਆਹ ਤੋਂ ਬਾਅਦ ਤੁਹਾਡੇ ਨਾਲ ਹੀ ਨਹੀਂ ਰਹੀ, ਇੱਕ ਮਹੀਨਾ ਰਹੀ ਹੈ, ਉਸ ਤੋਂ ਬਾਅਦ ਵਾਪਸ ਪੇਕੇ ਚਲੀ ਜਾਂਦੀ ਹੈ ਤੇ ਉੱਥੋਂ ਹੀ ਸਿੱਧਾ ਫੋਰਨ ਚਲੀ ਜਾਂਦੀ ਹੈ।
ਨਾ, ਮਹੀਨਾ ਕੁ ਰਹੀ। ਹਾਂਜੀ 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 ਉਹ ਨਹੀਂ ਸਾਨੂੰ ਪਤਾ ਕਦੋਂ ਗਈ ਆ, ਕਿਹੜੇ ਏਜੰਟ ਰਾਹੀਂ ਗਈ ਆ, ਕਿਵੇਂ ਗਈ ਆ।
ਹਾਂਜੀ, ਤੇ ਉਸ ਤੋਂ ਬਾਅਦ ਮੁੜ ਕੇ ਐਸਪੀ ਹੈੱਡਕੁਆਟਰ ਦੇ ਦਰਖਾਸਤ ਦਿੱਤੀ ਸੀ।
ਤੇ ਤੁ- ਹੂੰ
ਸਾਡਾ ਸਾਢੇ ਗਿਆਰਾਂ ਲੱਖ ਰੁਪਈਆ ਸੀ ਮੈਡਮ, ਤੇ ਕਹਿੰਦਾ ਇਹ ਇਹਦਾ ਪਿਓ ਕਹਿੰਦਾ ਕਿ ਮੈਂ ਦਸ ਲੱਖ ਰੁਪਈਆ ਦੇ ਸਕਦਾ ਆ।
ਹੂੰ
ਮੈਂ ਦਸ ਲੱਖ ਦਸ ਲੱਖ 'ਚ ਰਾਜੀਨਾਮਾ ਕੀਤਾ ਸੀ ਜੀ।
ਸਾਰੇ ਬਿਆਨ ਰਾਜੀਨਾਮੇ ਤੁਹਾਡੇ ਕੋਲ ਨੇ?
ਹਾਂਜੀ, ਰਾਜੀਨਾਮਾ ਕੀਤਾ ਸੀ ਤੇ ਉਹ ਦਸ ਲੱਖ ਵੀ ਨਹੀਂ ਦਿੱਤਾ, ਕੁਛ ਇੱਕ ਰੁਪਈਆ ਨਹੀਂ ਦਿੱਤਾ ਜੀ।
ਹੂੰ ਹੂੰ ਤੁਸੀਂ ਕੀ ਮੰਗ ਕਰਦੇ ਹੋ? ਜਿਸ ਤਰ੍ਹਾਂ ਬਹੁਤ ਸੁਪਨੇ ਸਜਾਏ ਹੁੰਦੇ ਨੇ, ਇੱਕ ਪਿਤਾ ਨੇ ਆਪਣੇ ਪੁੱਤ ਦਾ ਵਿਆਹ ਕਰਦਾ ਹੈ, ਚਾਹੇ ਉਹ ਧੀ ਦਾ ਕਰਦਾ ਹੈ, ਪੁੱਤ ਦਾ ਕਰਦਾ, ਹਰ ਇੱਕ ਵੱਲੋਂ ਇੱਕ ਸੁਪਨੇ ਸਜਾਏ ਜਾਂਦੇ ਨੇ ਕਿ ਅਸੀਂ ਗਾਂਹ ਜਾ ਕੇ ਆਪਣਾ ਕਿਸ ਤਰ੍ਹਾਂ ਪੁੱਤ ਦੀਆਂ ਖੁਸ਼ੀਆਂ ਦੇਖਣਾ, ਲੇਕਿਨ ਇਸ ਤਰ੍ਹਾਂ ਜੋ ਤੁਹਾਡੇ ਨਾਲ ਹੋਇਆ ਹੈ, ਕੀ ਮੰਗ ਕਰਦੇ?
ਮੰਗ ਇਹੋ ਹੈ ਮੈਡਮ, ਇਹਨਾਂ ਤੇ ਅਰੈਸਟ ਪੈਣੀ ਚਾਹੀਦੀ ਹੈ, ਅਰੈਸਟ ਕਰਨਾ ਚਾਹੀਦਾ ਇਹਨਾਂ ਨੂੰ ਤੇ ਸਾਡੇ ਪੈਸੇ ਜਿਹੜੇ ਆ ਸਾਨੂੰ ਵਾਪਸ ਕੀਤੇ ਜਾਣ।
ਹੂੰ ਤੁਸੀਂ ਪਹਿਲਾਂ ਵੀ ਕਿਸੇ ਨੂੰ ਇਸ ਤਰ੍ਹਾਂ ਦਾ ਇਨਸਾਫ ਲਈ ਮੰਗ ਕੀਤੀ ਹੈ?
ਹਾਂਜੀ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕਾਰਵਾਈਆਂ ਨਹੀਂ ਹੋਈਆਂ, ਦਰਖਾਸਤਾਂ ਬਹੁਤ ਦਿੱਤੀਆਂ ਗਈਆਂ, ਲੇਕਿਨ ਹੁਣ ਵੀ ਪਰਚਾ ਤਾਂ ਹੋ ਗਿਆ ਹੈ, ਲੇਕਿਨ ਹਾਲੇ ਤੱਕ ਪੇਸ਼ੀ ਕਿਸੇ ਦੀ ਨਹੀਂ ਹੋ ਪਾ ਰਹੀ।
ਮੈਡਮ, ਦੋ ਹਜ਼ਾਰ ਬਾਈ 'ਚ ਇਹ ਚਲ ਗਈ ਸੀ, ਉਦੋਂ ਤੇ ਅਸੀਂ ਤੁਰੇ ਹਾਂ ਜੀ।
ਹੂੰ
ਅੱਜ ਦੋ ਹਜ਼ਾਰ ਪੱਚੀ ਵੀ ਖਤਮ ਹੋਣ ਵਾਲਾ ਹੈ ਤੇ ਹੁਣ ਆਣ ਕੇ ਉਹ ਵੀ ਹਾਈ ਕੋਰਟ ਰਿਟ ਪਾ ਕੇ ਫੇਰ ਪਰਚਾ ਆਇਆ।
ਹੂੰ
ਉਹ ਤੋਂ ਪਹਿਲਾਂ ਕਿਸੇ ਨੇ ਨਹੀਂ ਸੁਣੀ ਜੀ ਸਾਡੀ।
ਹੂੰ ਹਾਲਾਂਕਿ ਤੁਹਾਡੇ ਕੋਲ ਸਾਰੇ ਸਬੂਤ ਸੀਗੇ, ਸਾਰੀਆਂ ਬੈਂਕ ਦੀਆਂ ਜੋ ਸਟੇਟਮੈਂਟ ਸੀ ਉਹ ਵੀ ਦਿਖਾਓਗੇ?
ਸਬੂਤ ਵੀ ਹੈਗੇ ਜੀ, ਸਟੇਟਮੈਂਟਾਂ ਵੀ ਹੈਗੀਆਂ।
ਇਹ ਤੁਹਾਡੇ ਕੋਲ ਦੇਖ ਸਕਦੇ ਹੋ ਕਿ ਸਾਰੀਆਂ ਜੋ ਵੀ ਸਟੇਟਮੈਂਟ, ਕਿੰਨੇ ਲੱਖ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਜੋ ਦਿੱਤਾ ਹੈ?
ਸਾ ਸਾਢੇ ਗਿਆਰਾਂ ਲੱਖ ਮੈਡਮ।
ਸਾਢੇ ਗਿਆਰਾਂ ਲੱਖ ਜਿਹੜਾ ਹੈ ਉਹ ਦਿੱਤਾ ਹੈ, ਲੇਕਿਨ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਜ ਕੱਲ੍ਹ ਦੇ ਰਿਸ਼ਤੇ ਜੋ ਨੇ ਉਹ ਬਿਲਕੁਲ ਹੀ ਸਫੇਦ ਹੋ ਚੁੱਕੇ ਨੇ ਕਿ ਲੋਕ ਕਿਸ ਤਰ੍ਹਾਂ ਆਪਣੇ ਮਤਲਬ ਲਈ ਵਿਆਹ ਦੇ ਰਿਸ਼ਤੇ ਨੂੰ ਵੀ ਕੁਝ ਨਹੀਂ ਸਮਝਦੇ।
ਹਾਂਜੀ।
ਤਾਂ ਇਹ ਦੇਖ ਸਕਦੇ ਹੋ ਕਿ ਸਾਰੇ ਸਬੂਤ ਲੈ ਕੇ ਇਨਸਾਫ ਦੀ ਕੀ ਮੰਗ ਕਰਦੇ ਹੋ, ਹੁਣ ਕੀ ਕਹਿਣਾ ਚਾਹੋਗੇ ਮੀਡੀਆ ਦੇ ਸਾਹਮਣੇ, ਸਾਰਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੋ ਕਹਿਣਾ ਚਾਹੁੰਦਾ ਕਿ ਸਾਨੂੰ ਸਾਡੇ ਪੈਸੇ ਵਾਪਸ ਮਿਲ ਜਾਣ ਜੀ, ਇਨਸਾਫ ਹੋਣਾ ਚਾਹੀਦਾ ਸਾਡੇ ਨਾਲ।
ਹੂੰ ਹੂੰ ਜਦੋਂ ਤੁਹਾਡਾ ਲੜਕੀ ਦੇ ਨਾਲ ਵਿਆਹ ਹੋਇਆ ਸੀ, ਕਿ ਉਹਨੇ ਨਹੀਂ ਪਹਿਲਾਂ ਦੱਸਿਆ ਕਿ ਮੈਂ ਕੁਛ ਜਾਂ ਮੇਰਾ ਇਸ ਤਰ੍ਹਾਂ ਦਾ ਨਹੀਂ ਹੈ ਕਿ ਮੈਂ ਅ, ਮਤਲਬ ਲਈ ਜਾਂ ਕੁਛ ਦਾ ਸਿਰਫ ਬਾਹਰ ਜਾਣ ਦੇ ਲਈ ਹੀ ਵਿਆਹ ਕਰਾ ਰਹੀ?
ਹਾਂਜੀ।
ਕੋਈ ਤਾਂ ਗੱਲਬਾਤ ਕੀਤੀ ਹੋਗੀ, ਇੱਕ ਮਹੀਨਾ ਤੁਹਾਡੇ ਨਾਲ ਰਹੀ, ਕੋਈ ਤਾਂ ਉਹਨੇ ਗੱਲਬਾਤ ਕੀਤੀ ਹੋਵੇ।
ਮੈਡਮ, ਜੇ ਇੱਦਾਂ ਦਾ ਦੱਸਿਆ ਹੁੰਦਾ ਤਾਂ ਮੈਂ ਸ਼ਾਇਦ ਵਿਆਹ ਹੀ ਨਾ ਕਰਾਉਂਦਾ ਇਹਦੇ ਨਾਲ।
ਹੂੰ
ਹਾਂਜੀ, ਇੱਦਾਂ ਦਾ ਕੁਛ ਨਹੀਂ ਦੱਸਿਆ। ਇਹੋ ਕਿਹਾ ਸੀ ਉਹਨੇ ਕਿ ਆਪਾਂ ਜਾਵਾਂਗੇ, ਇੱਦਾਂ ਕਰਾਂਗੇ, ਉੱਦਾਂ ਕਰਾਂਗੇ।
ਹੂੰ
ਬਾਅਦ ਮੁੜ ਕੇ ਇਕੱਲੀ ਚਲ ਗਈ ਹੈ ਜੀ, ਦੱਸਣ ਤੋਂ ਬਿਨਾਂ ਹੀ। ਹਾਂਜੀ।
ਸੋ ਬਿਲਕੁਲ ਪਿਤਾ ਜੀ ਵੀ ਲੜਕੇ ਦੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇੱਕ ਬਾਪ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਪੁੱਤ ਦਾ ਵਿਆਹ ਕਰਦਾ ਹੈ ਤਾਂ ਅੱਗੇ ਖੁਸ਼ੀਆਂ ਵੇਖਣਾ ਚਾਹੁੰਦਾ ਹੈ, ਲੇਕਿਨ ਜਦੋਂ ਆਪਣੀ ਨੂੰਹ ਹੀ ਇਸ ਤਰ੍ਹਾਂ ਧੋਖਾ ਦੇ ਜਾਵੇ ਤਾਂ ਕੀ ਬੀਤਦੀ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਅਸੀਂ ਤੇ ਲੜਕੇ ਦੀ ਤੇ ਲੜਕੀ ਦੀ ਸ਼ਾਦੀ ਇਸ ਕਰਕੇ ਕੀਤੀ ਸੀ ਕਿ ਚਲੋ ਦੋਵੇਂ ਜੀ ਜਾ ਕੇ ਆਪਣੀ ਜ਼ਿੰਦਗੀ ਜਿਹੜੀ ਆਸਾਨੀ ਨਾਲ ਜੀ ਸਕਣ, ਆਪਣਾ ਭਵਿੱਖ ਬਣਾਉਣਗੇ ਤੇ ਚਲੋ ਸਾਡਾ ਵੀ ਪਿੰਡ ਦੇ ਵਿੱਚ ਨਾਂ ਹੋਊਗਾ ਵੀ ਚਲੋ ਠੀਕ ਹੈ, ਇਸ ਬੰਦੇ ਦਾ ਨੂੰਹ ਪੁੱਤ ਬਾਹਰ ਗਿਆ ਹੈ।
ਹੂੰ
ਪਰ ਧੋਖਾ ਹੋਣ ਦੇ ਕਾਰਨ ਹੀ ਮੈਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਭਗਵੰਤ ਮਾਨ ਸਰਕਾਰ ਬਹੁਤ ਚੰਗੀ ਹੈ, ਇਸ ਕਾਰਨ ਇਹਨਾਂ ਨੂੰ ਇੰਟਰਸਟ ਕੀਤਾ ਜਾਵੇ, ਸਾਡਾ ਇਨਸਾਫ ਦਵਾਇਆ ਜਾਵੇ ਕਿ ਹਾਂ ਵੀ ਇਨਸਾਫ ਹੋ ਗਿਆ ਹੈ ਤੇ ਚਲੋ ਵਧੀਆ ਗੱਲ ਹੈ। ਅਸੀਂ ਗਰੀਬ ਬੰਦੇ ਹਾਂ। ਹੁਣ ਅਸੀਂ ਜਿਹੜੀ ਮੈਂ ਇੱਕ ਫੌਜੀ ਵਿੱਚੋਂ ਆਰਮੀ ਰਿਟਾਇਰਮੈਂਟ ਹਾਂ, ਜਿੰਨੀ ਮੇਰੇ ਕੋਲ ਪੂੰਜੀ ਸੀ ਮੈਂ ਸਾਰੀ ਇਹਨਾਂ ਦੇ ਖਾਤੇ ਵਿੱਚ ਸੈਂਡ ਕਰ ਚੁੱਕਿਆ ਹੈ ਤੇ ਹੁਣ ਇਸ ਟਾਈਮ 'ਤੇ ਸਾਡਾ ਰੋਟੀ ਦਾ ਵੀ ਗੁਜ਼ਾਰਾ ਹੋਣਾ ਮੁਸ਼ਕਿਲ ਹੈ।
ਭਗਵੰਤ ਮਾਨ ਸਰਕਾਰ ਨੂੰ ਇਹ ਮੇਰੀ ਬੇਨਤੀ ਹੈ ਕਿ ਸਾਨੂੰ ਇਨਸਾਫ ਦਵਾਇਆ ਜਾਵੇ, ਇਹਨਾਂ ਤੇ ਐਫ ਆਰ ਆਈ ਜਿਹੜੀ ਦਰਜ ਹੋਈ ਹੈ, ਇਹਨਾਂ ਨੂੰ ਅਰੈਸਟ ਕੀਤਾ ਜਾਵੇ।
Thank you so much, sir. So ਬਿਲਕੁਲ ਇਹ ਕਹਾਣੀ ਸਿਰਫ ਇੱਕ ਪਰਿਵਾਰ ਦੀ ਨਹੀਂ ਹੈ, ਬਹੁਤ ਸਾਰੇ ਅਜਿਹੇ ਪਰਿਵਾਰ ਨੇ ਜਿੱਥੇ ਚਾਹੇ ਲੜਕੇ ਹੋਣ ਜਾਂ ਲੜਕੀਆਂ ਹੋਣ, ਵਿਆਹ ਦਾ ਝਾਂਸਾ ਦੇ ਕੇ, ਵਿਆਹ ਦੇ ਝਾਂਸੇ ਦੇ ਨਾਲ ਪੈਸੇ ਲਗਵਾ ਕੇ ਬਾਹਰ ਚਲੇ ਜਾਂਦੇ ਨੇ। ਤਾਂ ਇਹੀ ਇੱਕ ਕਹਾਣੀ ਤੁਹਾਨੂੰ ਦਿਖਾਈ ਹੈ lopoke ਦੇ ਚੱਕ ਮਿਸ਼ਰੀ ਖਾਨ ਤੋਂ, ਜਿੱਥੇ ਇੱਕ ਲੜਕੇ ਨੇ ਵਿਆਹ ਤਾਂ ਕੀਤਾ ਲੜਕੀ ਦੇ ਨਾਲ, ਲੇਕਿਨ ਵਿਆਹ ਤੋਂ ਬਾਅਦ ਹੀ ਉਹ ਪੈਸੇ ਲੈ ਕੇ ਆਪਣੀਆਂ ਫੀਸਾਂ ਜੋ ਨੇ, ਸਟੱਡੀ ਵੀਜ਼ਾ ਤੇ ਜਾਂਦੀ ਹੈ ਤੇ ਫੀਸਾਂ ਜੋ ਨੇ ਉਹ ਉਹਨਾਂ ਕੋਲੋਂ ਲੈ ਕੇ ਵਿਦੇਸ਼ ਦਾ ਰੁਖ ਕਰ ਲੈਂਦੀ ਹੈ, ਲੇਕਿਨ ਉਸ ਤੋਂ ਬਾਅਦ ਉਸ ਦਾ ਕੋਈ ਪਤਾ ਹੀ ਨਹੀਂ ਚੱਲਦਾ, ਉਸਨੇ ਗੱਲਬਾਤ ਵੀ ਬੰਦ ਕਰ ਦਿੱਤੀ ਹੈ। ਤਾਂ ਇਸ ਪਰਿਵਾਰ ਵਾਲਿਆਂ ਦਾ ਇਹੀ ਕਹਿਣਾ ਹੈ ਕਿ ਸਾਨੂੰ ਇਨਸਾਫ ਜੋ ਹੈ ਉਹ ਦਿਵਾਇਆ ਜਾਏ, ਕਿਉਂਕਿ ਅਸੀਂ ਇੰਨੇ ਪੈਸੇ, ਲੱਖਾਂ ਦੇ ਵਿੱਚ ਪੈਸੇ ਲਗਾ ਕੇ ਉਸ ਨੂੰ ਭੇਜਿਆ ਸੀ, ਲੇਕਿਨ ਸਾਨੂੰ ਕੁਝ ਵੀ ਪੱਲੇ ਨਹੀਂ ਪਿਆ ਸਾਡੇ, ਨਾ ਤੇ ਸਾਡੀ ਨੂੰਹ ਸਾਨੂੰ ਮਿਲੀ ਤੇ ਨਾ ਹੀ ਸਾਡੇ ਪੈਸੇ ਵੀ ਗਏ। ਇੱਕ ਪ੍ਰਾਈਵੇਟ ਜੌਬ ਲੜਕਾ ਕਰਦਾ ਹੈ ਤਾਂ ਉਸਦਾ ਕਹਿਣਾ ਕਿ ਪਿਓ ਜਿਹੜਾ ਹੈ ਉਹਨਾਂ ਦਾ ਕਹਿਣਾ ਹੈ ਕਿ ਮੈਂ ਇੰਨੇ ਪੈਸੇ ਲਗਾ ਕੇ ਆਪਣੇ ਪੁੱਤ ਅਤੇ ਨੂੰਹ ਦੇ ਸੁਨਹਿਰੀ ਭਵਿੱਖ ਲਈ ਸਾਰੇ ਸੁਪਨੇ ਸਜਾਏ ਸੀ, ਲੇਕਿਨ ਸਾਰੇ ਸੁਪਨੇ ਜਿਹੜੇ ਨੇ ਉਹਨਾਂ ਦੇ ਉਹ ਖਰਾਬ ਹੋ ਗਏ। ਤਾਂ ਇੱਕ ਇਨਸਾਫ ਦੀ ਪੰਜਾਬ ਸਰਕਾਰ ਦੇ ਕੋਲੋਂ ਤੇ ਮੰਗ ਕਰ ਰਹੇ ਨੇ ਕਿ ਜਿਨ੍ਹਾਂ ਦੇ ਖਿਲਾਫ ਵੀ ਪਰਚੇ ਕੀਤੇ ਗਏ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.